ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਸਵਾਗਤ ਹੈ ਮੇਰੇ YouTube channel ਤੇ। ਤੇ ਅੱਜ ਆਪਾਂ ਬਣਾਈ ਹੈ ਜੀ ਕੜ੍ਹੀ ਪਕੌੜਿਆਂ ਵਾਲੀ, ਤੇ ਬਹੁਤ ਹੀ ਜ਼ਿਆਦਾ ਟੇਸਟੀ ਜਿਹੜੀ ਕੜ੍ਹੀ ਬਣ ਕੇ ਤਿਆਰ ਹੁੰਦੀ ਆ। ਤੇ ਤੁਹਾਡੇ ਨਾਲ ਪੂਰੀ ਰੈਸਪੀ ਜਿਹੜੀ ਸ਼ੇਅਰ ਕਰਾਂਗੇ, ਤੇ ਵੀਡੀਓ ਨੂੰ ਜਿਹੜਾ ਵਾ ਪੂਰਾ ਦੇਖਿਓ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ। ਤੇ ਚਲੋ ਜੀ ਆਪਾਂ ਸ਼ੁਰੂ ਕਰਦੇ ਹਾਂ ਕੜ੍ਹੀ ਬਣਾਉਣ ਦਾ ਤਰੀਕਾ। ਤੇ ਸਭ ਤੋਂ ਪਹਿਲਾਂ ਜੀ ਆਪਾਂ ਗੈਸ ਔਨ ਕਰ ਲਾਂਗੇ ਤੇ ਕੜਾਈ ਜਿਹੜੀ ਉੱਪਰ ਚੜਾ ਲਾਂਗੇ, ਤੇ ਤੁਹਾਨੂੰ ਨਾਲ ਦੀ ਨਾਲ ਹੀ ਦੱਸਦੇ ਜਾਵਾਂਗੇ ਆਪਾਂ ਕੀ ਕੀ ਸਮਾਨ ਲਿਆ ਵਾ। ਸਭ ਤੋਂ ਪਹਿਲਾਂ ਆਪਾਂ ਜੀ ਕੜਾਈ ਦੇ ਵਿੱਚ ਪਾ ਲਾਂਗੇ ਤੇਲ, ਇੱਕ ਕੜਛੀ ਦੇ ਕਰੀਬ ਮੈਂ ਜਿਹੜਾ ਤੇਲ ਪਾਇਆ ਵਾ। ਤੇ ਹੁਣ ਜੀ ਆਪਾਂ ਇਹਦੇ ਵਿੱਚ ਪਾ ਦਾਂਗੇ ਮੇਥੀ ਦਾਣਾ। ਮੈਂ ਜੀ ਮੇਥੀ ਦਾਣਾ ਇੱਥੇ ਇੱਕ ਚਮਚ ਦੇ ਕਰੀਬ ਐਡ ਕਰਾਂਗੀ। ਤੇਲ ਜਿਹੜਾ ਆਪਣਾ ਗਰਮ ਹੋ ਚੁੱਕਿਆ ਵਾ, ਤੇ ਹੁਣ ਆਪਾਂ ਇਹਦੇ ਵਿੱਚ ਮੇਥੀ ਦਾਣਾ ਜਿਹੜਾ ਪਾ ਦਾਂਗੇ। ਬਹੁਤ ਹੀ ਜ਼ਿਆਦਾ ਵਧੀਆ ਫਲੇਵਰ ਆਉਂਦਾ ਜੀ ਕੜ੍ਹੀ ਦੇ ਵਿੱਚ, ਤੁਸੀਂ ਜ਼ਰੂਰ ਐਡ ਕਰਿਓ, ਠੀਕ ਹੈ ਜੀ। ਤੇ ਹੁਣ ਆਪਾਂ ਇਸ ਨੂੰ ਹਿਲਾ ਦਾਂਗੇ ਤੇ ਥੋੜ੍ਹੀ ਦੇਰ ਲਈ ਫਰਾਈ ਹੋਣ ਦੇਵਾਂਗੇ, ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਕੜ੍ਹੀ ਪੱਤਾ। ਤੇ ਮੈਂ ਇੱਥੇ ਇਸ ਤਰ੍ਹਾਂ ਦੋ ਟਾਹਣੀਆਂ ਲਈਆਂ ਨੇ ਕੜ੍ਹੀ ਪੱਤੇ ਦੀਆਂ, ਤੇ ਆਪਾਂ ਕੜ੍ਹੀ ਪੱਤਾ ਇਸ ਤਰ੍ਹਾਂ ਤੋੜ ਕੇ ਵਿੱਚ ਪਾ ਦਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਕੜ੍ਹੀ ਬਣ ਕੇ ਤਿਆਰ ਹੁੰਦੀ ਹੈ ਜੀ। ਤੇ ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਹਿਲਾ ਦਾਂਗੇ ਤੇ ਥੋੜ੍ਹੀ ਦੇਰ ਲਈ ਇਸ ਨੂੰ ਭੁੰਨ ਲਾਂਗੇ ਪਹਿਲਾਂ ਆਪਾਂ, ਠੀਕ ਹੈ ਜੀ। ਤੇ ਹੁਣ ਜੀ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਪਿਆਜ਼ ਤੇ ਲਸਣ। ਇਹਨਾਂ ਨੂੰ ਮੈਂ ਮੋਟਾ ਇਸ ਤਰ੍ਹਾਂ ਲੰਬਾ ਲੰਬਾ ਕੱਟ ਲਿਆ ਸੀਗਾ, ਠੀਕ ਹੈ ਜੀ। ਇਹ ਇੱਕ ਪਿਆਜ਼ ਲਿਆ ਸੀ ਮੈਂ ਵੱਡਾ, ਤੇ ਚਾਰ ਪੰਜ ਜਿਹੜੀਆਂ ਸੀਗੀਆਂ ਕਲੀਆਂ ਲਈਆਂ ਸੀ ਲਸਣ ਦੀਆਂ, ਉਹਨਾਂ ਨੂੰ ਮੈਂ ਲੰਬਾ ਲੰਬਾ ਜਿਹੜਾ ਵਾ ਕੱਟ ਲਿਆ ਸੀ, ਠੀਕ ਹੈ ਜੀ। ਤੇ ਹੁਣ ਆਪਾਂ ਇਸ ਨੂੰ ਥੋੜ੍ਹਾ ਜਿਹਾ ਫਰਾਈ ਕਰ ਲਾਂਗੇ ਪਿਆਜ਼ਾਂ ਨੂੰ, ਠੀਕ ਹੈ ਜੀ। ਤੇ ਲਓ ਜੀ, ਆਪਣੇ ਜਿਹੜੇ ਪਿਆਜ਼ ਨੇ ਉਹ ਫਰਾਈ ਹੋ ਚੁੱਕੇ ਨੇ, ਵੇਖ ਸਕਦੇ ਹੋ ਤੁਸੀਂ। ਤੇ ਹੁਣ ਜੀ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਬਾਕੀ ਦੇ ਜਿਹੜੇ ਆਪਣੇ ਮਿਰਚ ਮਸਾਲਾ ਹੈਗਾ ਉਹ ਐਡ ਕਰਾਂਗੇ ਵਿੱਚ ਆਪਾਂ ਇਹਦੇ। ਸਭ ਤੋਂ ਪਹਿਲਾਂ ਮੈਂ ਇੱਥੇ ਐਡ ਕਰਾਂਗੀ ਜੀ ਇਹਦੇ ਵਿੱਚ ਹਰੀ ਮਿਰਚ, ਠੀਕ ਹੈ ਜੀ। ਇਹ ਆਪਾਂ ਹਰੀ ਮਿਰਚ ਜਿਹੜੀ ਹੈ ਗ੍ਰਾਈਂਡ ਕਰ ਲਈ ਸੀਗੀ, ਠੀਕ ਹੈ ਜੀ। ਇਹ ਮੈਂ ਇੱਕ ਚਮਚ ਦੇ ਕਰੀਬ ਜਿਹੜੀ ਆ ਐਡ ਕਰਾਂਗੀ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ, ਜਿੰਨਾ ਕੁ ਤੁਸੀਂ ਤਿੱਖੀ ਜਿਹੜੀ ਆ ਖਾਣਾ ਪਸੰਦ ਕਰੋਗੇ, ਠੀਕ ਹੈ ਜੀ। ਤੇ ਲਓ ਜੀ, ਆਪਣੇ ਪਿਆਜ਼ ਵੀ ਜਿਹੜੇ ਹਲਕੇ ਜਿਹੇ ਬਰਾਊਨ ਹੋ ਚੁੱਕੇ ਨੇ, ਤੇ ਹੁਣ ਆਪਾਂ ਇਹਦੇ ਵਿੱਚ ਬਾਕੀ ਦੇ ਮਸਾਲੇ ਜਿਹੜੇ ਨੇ ਉਹ ਐਡ ਕਰ ਦਾਂਗੇ। ਇੱਥੇ ਮੈਂ ਇੱਕ ਚਮਚ ਦੇ ਕਰੀਬ ਜਿਹੜਾ ਨਮਕ ਐਡ ਕੀਤਾ ਤੇ ਅੱਧਾ ਚਮਚ ਮੈਂ ਹੋਰ ਐਡ ਕੀਤਾ, ਠੀਕ ਹੈ ਜੀ। ਤੇ ਹੁਣ ਜੀ ਆਪਾਂ ਅੱਧਾ ਚਮਚ ਦੇ ਕਰੀਬ ਜਿਹੜੀ ਹਲਦੀ ਐਡ ਕੀਤੀ ਹੈ ਵਿੱਚ, ਤੇ ਅੱਧਾ ਚਮਚ ਦੇ ਕਰੀਬ ਹੀ ਮੈਂ ਜਿਹੜੀ ਕੁੱਟੀ ਹੋਈ ਲਾਲ ਮਿਰਚ ਐਡ ਕੀਤੀ ਹੈ। ਤੇ ਹੁਣ ਆਪਾਂ ਸਭ ਨੂੰ ਇਸ ਤਰ੍ਹਾਂ ਮਿਕਸ ਕਰ ਦਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਇਸ ਨੂੰ ਹਿਲਾ ਲਾਂਗੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਦਾਂਗੇ। ਪਾਣੀ, ਠੀਕ ਹੈ ਜੀ, ਤੁਸੀਂ ਜਿੰਨਾ ਕੁ ਬੇਸਣ ਲੈਣਾ ਨਾ ਉਹਦਾ ਸੱਤ ਅੱਠ ਗੁਣਾ ਪਾਣੀ ਜਿਹੜਾ ਵਾ ਤੁਸੀਂ ਪਾ ਦਿਓ। ਮੈਂ ਤਾਂ ਵੈਸੇ ਆਪਣੇ ਹਿਸਾਬ ਦੇ ਨਾਲ ਪਾ ਦਿੱਤਾ। ਅਗਰ ਤੁਸੀਂ ਮੇਜ਼ਰਮੈਂਟ ਦੇ ਹਿਸਾਬ ਨਾਲ ਪਾਉਣਾ ਚਾਹੁੰਦੇ ਹੋ ਤਾਂ ਜਿੰਨਾ ਤੁਸੀਂ ਬੇਸਣ ਲੈਣਾ ਹੈਗਾ ਕੜ੍ਹੀ ਬਣਾਉਣ ਦੇ ਲਈ, ਉਹਦਾ ਤੁਸੀਂ ਅੱਠ ਤੋਂ ਨੌ ਗੁਣਾ ਜਿਹੜਾ ਪਾਣੀ ਵਿੱਚ ਪਾ ਸਕਦੇ ਹੋ, ਠੀਕ ਹੈ ਜੀ। ਅਤੇ ਇੱਧਰ ਜੀ ਆਪਾਂ ਪਕੌੜੇ ਬਣਾਉਣ ਦੇ ਲਈ ਹੁਣ ਆਪਾਂ ਇੱਧਰ ਆਲੂ ਜਿਹੜੇ ਨੇ ਉਹ ਕੱਟ ਲਏ ਸੀਗੇ ਪਹਿਲਾਂ ਹੀ। ਇੱਥੇ ਮੈਂ ਦੋ ਮੀਡੀਅਮ ਸਾਈਜ਼ ਦੇ ਆਲੂ ਲਏ ਸੀ, ਉਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਸੀ ਲੰਬੇ ਸਾਈਜ਼ ਦੇ ਵਿੱਚ, ਅਤੇ ਇੱਕ ਮੈਂ ਪਿਆਜ਼ ਲਿਆ ਸੀ, ਉਸਨੂੰ ਵੀ ਇਸ ਤਰ੍ਹਾਂ ਲੰਬੇ ਸਾਈਜ਼ ਦੇ ਵਿੱਚ ਕੱਟ ਲਿਆ ਸੀਗਾ। ਤੁਸੀਂ ਇਕੱਲੇ ਆਲੂਆਂ ਦੇ ਪਕੌੜੇ ਵੀ ਬਣਾ ਸਕਦੇ ਹੋ ਅਤੇ ਇਕੱਲੇ ਪਿਆਜ਼ ਦੇ ਬਣਾ ਸਕਦੇ ਹੋ, ਪਰ ਮੈਂ ਦੋਨਾਂ ਨੂੰ ਮਿਕਸ ਕਰਕੇ ਬਣਾਵਾਂਗੀ, ਠੀਕ ਹੈ ਜੀ। ਅਤੇ ਹੁਣ ਜੀ ਇਹਦੇ ਵਿੱਚ ਮੈਂ ਬੇਸਣ ਐਡ ਕਰ ਦਾਂਗੀ ਅਤੇ ਅਤੇ ਹੁਣ ਆਪਾਂ ਇਹਨੂੰ ਜਿਹੜਾ ਇਹਦੇ ਵਿੱਚ ਮਸਾਲੇ ਐਡ ਕਰਾਂਗੇ ਪਕੌੜਿਆਂ ਪਕੌੜੇ ਬਣਾਉਣ ਦੇ ਲਈ ਆਪਾਂ। ਅਤੇ ਇੱਥੇ ਮੈਂ ਅੱਧੀ ਚਮਚ ਦੇ ਕਰੀਬ ਜਿਹੜੀ ਆ ਹਰੀ ਮਿਰਚ ਜਿਹੜੀ ਐਡ ਕੀਤੀ ਆ ਪੀਸੀ ਹੋਈ, ਮਤਲਬ ਗ੍ਰਾਈਂਡ ਕੀਤੀ ਹੋਈ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਬਾਕੀ ਦੇ ਮਸਾਲੇ। ਤੇ ਇੱਥੇ ਮੈਂ ਇੱਕ ਚਮਚ ਦੇ ਕਰੀਬ ਜਿਹੜਾ ਨਮਕ ਜਿਹੜਾ ਐਡ ਕੀਤਾ ਵਾ, ਵਾਈਟ ਨਮਕ, ਅਤੇ ਅੱਧੀ ਚਮਚ ਤੋਂ ਵੀ ਘੱਟ ਜਿਹੜੀ ਹੈ ਮੈਂ ਚੌਥਾ ਹਿੱਸਾ ਚਮਚ ਦਾ ਲਾਲ ਮਿਰਚ ਵਿੱਚ ਐਡ ਕੀਤੀ ਹੈ, ਅਤੇ ਥੋੜ੍ਹੀ ਜਿਹੀ ਹਲਦੀ। ਹਲਦੀ ਤੁਸੀਂ ਸਕਿਪ ਕਰ ਸਕਦੇ ਹੋ ਜੇਕਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ, ਠੀਕ ਹੈ ਜੀ। ਕਲਰ ਕਰਨ ਦੇ ਲਈ ਮੈਂ ਹਲਦੀ ਜਿਹੜੀ ਆ ਐਡ ਕੀਤੀ ਸੀ ਵਿੱਚ ਥੋੜ੍ਹੀ ਜਿਹੀ। ਅਤੇ ਹੁਣ ਆਪਾਂ ਮਿਕਸ ਕਰ ਦਾਂਗੇ ਸਾਰੇ ਮਸਾਲਿਆਂ ਨੂੰ, ਠੀਕ ਹੈ ਜੀ, ਚੰਗੀ ਤਰ੍ਹਾਂ, ਤਾਂ ਜੋ ਮਸਾਲੇ ਜਿਹੜੇ ਨੇ ਚੰਗੀ ਤਰ੍ਹਾਂ ਵਿੱਚ ਜਿਹੜੇ ਨੇ ਮਿਕਸ ਹੋ ਜਾਣ। ਅਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਪਾਵਾਂਗੇ ਥੋੜ੍ਹਾ ਜਿਹਾ, ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ, ਆਪਾਂ ਥੋੜ੍ਹਾ ਜਿਹਾ ਪਾਣੀ ਪਾਉਣਾ ਕਿਉਂਕਿ ਆਪਾਂ ਪਕੌੜੇ ਬਣਾਉਣੇ ਨੇ, ਠੀਕ ਹੈ ਜੀ। ਅਤੇ ਆਪਾਂ ਜਿਹੜੀ ਪਕੌੜਿਆਂ ਵਾਲੀ ਕੜ੍ਹੀ ਬਣਾਵਾਂਗੇ ਅੱਜ, ਬਹੁਤ ਹੀ ਜ਼ਿਆਦਾ ਟੇਸਟੀ ਜਿਹੜੀ ਕੜ੍ਹੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ ਇਸ ਤਰੀਕੇ ਦੇ ਨਾਲ। ਅਤੇ ਲਓ ਜੀ, ਹੁਣ ਮੈਂ ਹੱਥਾਂ ਦੇ ਨਾਲ ਹੀ ਮਿਕਸ ਕਰਾਂਗੀ ਕਿਉਂਕਿ ਹੱਥਾਂ ਦੇ ਨਾਲ ਬਿਲਕੁਲ ਚੰਗੀ ਤਰ੍ਹਾਂ ਜਿਹੜੇ ਨੇ ਮਿਕਸ ਹੋ ਜਾਂਦੇ ਆ ਅਤੇ ਜਿਹੜਾ ਬੇਸਣ ਚੰਗੀ ਤਰ੍ਹਾਂ ਕੋਟ ਹੋ ਜਾਏਗਾ ਉੱਪਰ ਪਿਆਜ਼ ਅਤੇ ਆਲੂਆਂ ਦੇ ਉੱਪਰ। ਅਤੇ ਲਓ ਜੀ, ਬੇਸ ਪਕੌੜੇ ਬਣਾਉਣ ਦੇ ਲਈ ਆਪਣਾ ਜਿਹੜਾ ਮਟੀਰੀਅਲ ਤਿਆਰ ਹੋ ਗਿਆ ਵਾ। ਅਤੇ ਹੁਣ ਇੱਧਰ 'ਚ ਆਪਾਂ ਤੇਲ ਰੱਖ ਦਿੱਤਾ ਸੀਗਾ ਪਹਿਲਾਂ ਹੀ ਗਰਮ ਹੋਣ ਦੇ ਲਈ ਪੈਨ ਦੇ ਵਿੱਚ, ਅਤੇ ਹੁਣ ਆਪਾਂ ਪਕੌੜੇ ਬਣਾ ਲਾਂਗੇ ਫਟਾਫਟ। ਪਕੌੜੇ ਜ਼ਿਆਦਾ ਵੱਡੇ ਸਾਈਜ਼ ਦੇ ਨਹੀਂ ਬਣਾਉਣੇ ਹੈਗੇ, ਠੀਕ ਹੈ ਜੀ, ਛੋਟੇ ਛੋਟੇ ਸਾਈਜ਼ ਦੇ ਬਣਾਵਾਂਗੇ, ਮਤਲਬ ਮੀਡੀਅਮ ਜਿਹਾ ਸਾਈਜ਼ ਹੋਵੇਗਾ, ਨਾ ਜ਼ਿਆਦਾ ਵੱਡੇ ਅਤੇ ਨਾ ਛੋਟੇ। ਅਤੇ ਹੁਣ ਆਪਾਂ ਫਟਾਫਟ ਜਿਹੜੇ ਨੇ ਪਕੌੜੇ ਜਿਹੜੇ ਆ ਬਣਾ ਲਾਂਗੇ। ਅਤੇ ਲਓ ਜੀ, ਆਪਣੇ ਜਿਹੜੇ ਪਕੌੜੇ ਨੇ ਰੈਡੀ ਹੋ ਗਏ ਨੇ ਅਤੇ ਇਹਨੂੰ ਆਪਾਂ ਪਲੇਟ ਵਿੱਚ ਕੱਢ ਲੈਂਦੇ ਹਾਂ, ਠੀਕ ਹੈ ਜੀ। ਅਤੇ ਲਓ ਜੀ, ਆਪਣੇ ਦੇਖ ਸਕਦੇ ਹੋ ਕਿੰਨੇ ਵਧੀਆ ਪਕੌੜੇ ਬਣੇ ਨੇ। ਇਹਨਾਂ ਨੂੰ ਆਪਾਂ ਉਸ ਤਰ੍ਹਾਂ ਵੀ ਖਾ ਸਕਦੇ ਹਾਂ, ਪਰ ਆਪਾਂ ਕੜ੍ਹੀ ਲਈ ਬਣਾਇਆ ਤਾਂ ਕੜ੍ਹੀ ਵਿੱਚ ਹੀ ਪਾਵਾਂਗੇ। ਅਤੇ ਹੁਣ ਜਿਹੜੇ ਬਾਕੀ ਦੇ ਰਹਿੰਦੇ ਪਕੌੜੇ ਆ ਆਪਾਂ ਉਹ ਵੀ ਬਣਾ ਲੈਂਦੇ ਹਾਂ ਫਟਾਫਟ। ਅਤੇ ਇਹ ਜਿਹੜਾ ਬੇਸਣ ਬਚਿਆ ਥੋੜ੍ਹਾ ਜਿਹਾ ਵਿੱਚ ਪਤੀਲੇ ਦੇ, ਆਪਾਂ ਇਹਦੇ ਵਿੱਚ ਜਿਹੜਾ ਵਾ ਦਹੀਂ ਅਤੇ ਬੇਸਣ ਘੋਲਾਂਗੇ ਕੜ੍ਹੀ ਦੇ ਵਿੱਚ, ਕੜ੍ਹੀ ਵਾਲਾ, ਠੀਕ ਹੈ ਜੀ। ਪਕੌੜੇ ਆਪਣੇ ਬਣ ਚੁੱਕੇ ਨੇ, ਬਣ ਗਏ ਨੇ, ਅਤੇ ਇਹ ਜਿਹੜਾ ਬਚ ਗਿਆ ਵਾ ਇਹਦੇ ਵਿੱਚ ਆਪਾਂ ਹੁਣ ਬੇਸਣ ਘੋਲਾਂਗੇ ਬਾਅਦ ਵਿੱਚ। ਅਤੇ ਆਹ ਜਿਹੜੇ ਪਕੌੜੇ ਨੇ ਆਪਾਂ ਇਹ ਵੀ ਕੱਢ ਲਈਏ ਪਲੇਟ ਦੇ ਵਿੱਚ, ਠੀਕ ਹੈ ਜੀ। ਪਕੌੜਿਆਂ ਦਾ ਆਪਣਾ ਕੰਮ ਜਿਹੜਾ ਵਾ ਖਤਮ ਹੋ ਚੁੱਕਿਆ ਵਾ, ਪਕੌੜੇ ਆਪਣੇ ਜਿਹੜੇ ਬਣ ਕੇ ਤਿਆਰ ਹੋ ਗਏ ਨੇ। ਅਤੇ ਹੁਣ ਆਪਾਂ ਬੇਸਣ ਦੀ ਤਿਆਰੀ ਕਰਾਂਗੇ ਜਿਹੜਾ ਆਪਾਂ ਘੋਲ ਕੇ ਕੜ੍ਹੀ ਦੇ ਵਿੱਚ ਪਾਉਣਾ, ਠੀਕ ਹੈ ਜੀ। ਇੱਥੇ ਮੈਂ ਦੋ ਵੱਡੇ ਚਮਚ ਦੇ ਕਰੀਬ, ਠੀਕ ਹੈ ਜੀ, ਵੇਸਣ ਲਿਆ ਵਾ ਹੋਰ, ਕਿਉਂਕਿ ਥੋੜ੍ਹਾ ਜਿਹਾ ਬੇਸਣ ਆਪਣਾ ਪਹਿਲਾਂ ਵੀ ਹੈਗਾ ਸੀ ਪਤੀਲੇ ਦੇ ਵਿੱਚ ਪਕੌੜਿਆਂ ਵਿੱਚ ਜਿਹੜਾ ਬਚਿਆ ਸੀਗਾ, ਠੀਕ ਹੈ ਜੀ। ਤੁਸੀਂ ਅੱਧੀ ਕੌਲੀ ਦੇ ਕਰੀਬ ਸਮਝ ਲਓ ਬੇਸਣ ਹੈਗਾ ਵਿੱਚ, ਠੀਕ ਹੈ ਜੀ, ਬੇਸਣ ਲਿਆ ਵਾ ਮੈਂ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਦਹੀਂ। ਅਤੇ ਦਹੀਂ ਨੂੰ ਮੈਂ ਚੰਗੀ ਤਰ੍ਹਾਂ ਫੈਂਟ ਲਿਆ ਸੀਗਾ ਪਹਿਲਾਂ, ਦੇਖ ਸਕਦੇ ਹੋ ਤੁਸੀਂ ਇਹ ਫੈਂਟਿਆ ਹੋਇਆ ਦਹੀਂ ਵਾ, ਤੁਸੀਂ ਵੀ ਇਸ ਤਰ੍ਹਾਂ ਫੈਂਟ ਲੈਣਾ, ਠੀਕ ਹੈ ਜੀ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਇਹ ਮੇਰੇ ਕੋਲ ਖੱਟੇ ਵਾਲਾ ਦਹੀਂ ਆ, ਠੀਕ ਹੈ ਜੀ। ਅਗਰ ਤੁਹਾਡੇ ਕੋਲ ਘੱਟ ਖੱਟੇ ਵਾਲਾ ਦਹੀਂ ਤਾਂ ਤੁਸੀਂ ਵੱਧ ਐਡ ਕਰ ਸਕਦੇ ਹੋ। ਮੇਰੇ ਕੋਲ ਇਹ ਥੋੜ੍ਹਾ ਜ਼ਿਆਦਾ ਖੱਟੇ ਵਾਲਾ ਦਹੀਂ ਸੀਗਾ। ਅਤੇ ਇਸ ਨੂੰ ਆਪਾਂ ਹੁਣ ਮਿਕਸ ਕਰਾਂਗੇ ਚੰਗੀ ਤਰ੍ਹਾਂ, ਤਾਂ ਜੋ ਕੋਈ ਗੁਠਲੀ ਨਾ ਰਹੇ। ਤੁਸੀਂ ਵਿਸਕਰ ਦੇ ਨਾਲ ਵੀ ਇਸ ਨੂੰ ਮਿਕਸ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਆਪਾਂ ਚੰਗੀ ਤਰ੍ਹਾਂ ਇਸ ਨੂੰ ਹਿਲਾਉਂਦੇ ਹੋਏ ਇਸ ਤਰ੍ਹਾਂ ਮਿਕਸ ਕਰ ਲਾਂਗੇ। ਅਤੇ ਲਓ ਜੀ, ਆਪਣਾ ਜਿਹੜਾ ਵਾ ਬੇਸਣ ਦਾ ਘੋਲ ਜਿਹੜਾ ਵਾ ਤਿਆਰ ਹੋ ਗਿਆ ਵਾ। ਅਤੇ ਹੁਣ ਆਪਾਂ ਇਸ ਨੂੰ ਜਿਹੜਾ ਪਾਣੀ ਆਪਾਂ ਕੜਾਹੀ ਦੇ ਵਿੱਚ ਰੱਖਿਆ ਸੀ ਨਾ ਪਾ ਕੇ, ਤੜਕਾ ਲਗਾ ਕੇ ਪਾ ਕੇ, ਉਹ ਬੋਇਲ ਹੋ ਚੁੱਕਿਆ ਵਾ, ਦੇਖ ਸਕਦੇ ਹੋ ਤੁਸੀਂ। ਆਪਾਂ ਹੁਣ ਇਹਦੇ ਵਿੱਚ ਇਸ ਨੂੰ ਐਡ ਕਰ ਦਾਂਗੇ, ਠੀਕ ਹੈ ਜੀ। ਚੰਗੀ ਤਰ੍ਹਾਂ ਆਪਾਂ ਸਾਰਾ ਜਿਹੜਾ ਵੀ ਹੈਗਾ ਵਿੱਚ ਬੇਸਣ ਅਤੇ ਦਹੀਂ ਜਿਹੜਾ ਉਸ ਨੂੰ ਚੰਗੀ ਤਰ੍ਹਾਂ ਆਪਾਂ ਪਤੀਲੇ ਦੇ ਵਿੱਚੋਂ ਕੱਢ ਕੇ ਕੜਾਹੀ ਦੇ ਵਿੱਚ ਪਾ ਦਾਂਗੇ। ਅਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਉਬਾਲ ਆਉਣ ਤੱਕ ਪਕਾਵਾਂਗੇ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਫਾਲਤੂ ਜਿਹੜਾ ਐਕਸਟਰਾ ਪਾਣੀ ਜਿਹੜਾ ਬਿਲਕੁਲ ਨਹੀਂ ਐਡ ਕਰਨਾ। ਜਿੰਨਾ ਪਾਣੀ ਆਪਾਂ ਵਿੱਚ ਪਾਇਆ ਸੀਗਾ ਪਹਿਲੋਂ ਤੜਕੇ ਦੇ ਵਿੱਚ, ਉਹਦੇ ਵਿੱਚ ਹੀ ਉਹਨੇ ਦੇ ਵਿੱਚ ਹੀ ਆਪਣੀ ਜਿਹੜੀ ਕੜ੍ਹੀ ਬਣ ਕੇ ਤਿਆਰ ਹੋਵੇਗੀ, ਦੇਖ ਸਕਦੇ ਹੋ ਤੁਸੀਂ। ਹੁਣ ਕੜ੍ਹੀ ਪਹਿਲਾਂ ਨਾਲੋਂ ਥੋੜ੍ਹੀ ਜਿਹੀ ਸੰਘਣੀ ਹੋ ਗਈ ਹੈ ਅਤੇ ਆਪਾਂ ਇਸ ਨੂੰ ਥੋੜ੍ਹੀ ਦੇਰ ਲਈ ਹੋਰ ਪਕਾਵਾਂਗੇ, ਠੀਕ ਹੈ ਜੀ। ਅਤੇ ਹੁਣ ਆਪਾਂ ਇਸ ਨੂੰ ਢੱਕ ਦਿੰਦੇ ਹਾਂ ਥੋੜ੍ਹੀ ਦੇਰ ਲਈ, ਤਾਂ ਜੋ ਹੋਰ ਚੰਗੀ ਤਰ੍ਹਾਂ ਪੱਕ ਜਾਵੇ ਕੜ੍ਹੀ। ਅਤੇ ਹੁਣ ਜੀ ਆਪਾਂ ਚੈੱਕ ਕਰਦੇ ਹਾਂ ਦੁਬਾਰਾ, ਦੇਖ ਸਕਦੇ ਹੋ ਤੁਸੀਂ ਆਪਣੀ ਜਿਹੜੀ ਕੜ੍ਹੀ ਆ ਬਣ ਕੇ ਤਿਆਰ ਹੋ ਗਈ ਹੈ। ਅਤੇ ਹੁਣ ਜੀ ਆਪਾਂ ਇਹਦੇ ਵਿੱਚ ਜਿਹੜੇ ਪਕੌੜੇ ਬਣਾ ਕੇ ਤਿਆਰ ਕੀਤੇ ਸੀ ਉਹ ਵਿੱਚ ਐਡ ਕਰ ਦਾਂਗੇ, ਠੀਕ ਹੈ ਜੀ। ਪਕੌੜੇ ਜਿਹੜੇ ਆਪਾਂ ਬਿਲਕੁਲ ਲਾਸਟ 'ਤੇ ਐਡ ਕਰਨੇ ਆ, ਜਦੋਂ ਆਪਣੀ ਜਿਹੜੀ ਕੜ੍ਹੀ ਆ ਬਣ ਕੇ ਤਿਆਰ ਹੋ ਜਾਏਗੀ, ਠੀਕ ਹੈ ਜੀ। ਅਤੇ ਲਓ ਜੀ, ਆਪਣੀ ਜਿਹੜੀ ਕੜ੍ਹੀ ਹੈ ਆਲਮੋਸਟ ਬਣ ਕੇ ਤਿਆਰ ਹੋ ਗਈ ਹੈ, ਦੇਖ ਸਕਦੇ ਹੋ ਤੁਸੀਂ।
ਬਹੁਤ ਹੀ ਜ਼ਿਆਦਾ ਟੇਸਟੀ ਜਿਹੜੀ ਆਪਣੀ ਕੜ੍ਹੀ ਜਿਹੜੀ ਬਣ ਕੇ ਤਿਆਰ ਹੋਵੇਗੀ ਇਸ ਤਰ੍ਹਾਂ। ਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Bye bye.